ਆ ਦੇਖਾ ਮੇਰਾ ਰੇਤਾ ਪਿਆ। ਆ ਲੈ, ਤੂੰ ਕਹਿੰਦਾ ਮਾਰੀ ਜਾਂਦਾ।
ਆਹ ਤੁਹਾਡੀ ਸੜਕ।
ਆ ਦੇਖ ਲਓ, ਸਫਾਈ ਹੁਣ ਹੋਈ ਹੋਈ ਆ।
ਆਹ ਸੜਕ ਹੈ ਤੁਹਾਡੀ।
ਸਾਰਾ ਤਾਂ ਥੱਲੇ ਰੇਤਾ ਬਾਈ।
ਅਸੀਂ ਮਸਾਂ ਬਣਾਈ ਆ, ਕਿੰਨੇ ਸਾਲਾਂ ਬਾਅਦ ਸਾਡੀ ਵਾਰੀ ਆਈ ਆ।
ਆਹ ਦੇਖੋ ਕਿੱਥੇ ਰੇਤਾ।
ਕਾਂਗਰਸ ਨੇ ਪੰਜ ਸਾਲ ਸਾਡਾ ਰਾਹ ਨਹੀਂ ਪੁੱਛਿਆ ਇੱਥੇ, ਜੇ ਹੁਣ ਸਾਡੀ ਵੰਡ ਲੱਗੀ ਆ ਤਾਂ ਤੁਸੀਂ ਆਹ ਕਰੀ ਜਾਂਦੇ। ਇਹਦਾ ਸਾਰੇ ਇੱਕ ਮੀਂਹ ਨਹੀਂ ਚੱਲਣਾ ਇਹਨੇ ਤਾਂ।
ਆਹ ਲੁੱਕ ਦੇਖਣਾ ਕਿੰਨੀ ਹੈ ਆਹ ਕਿੰਨੀ
ਇਹ ਇਹ ਆਹ ਲੈ ਚਾਹੇ ਕੱਲ ਜੋਟਾ ਖੇਲ ਲੈ।
ਸਾਰੀ ਤਾਂ ਸੁੱਕੀ ਪਈ ਆ।
ਆ ਪਿਆ ਤਾਂ।
ਨਹੀਂ, ਕੋਈ ਗੈਤੀ ਦੀ ਲੋੜ ਨਹੀਂ। ਆਹ ਦੇਖੋ, ਆਹ ਸੜਕ ਹੈ ਤੁਹਾਡੀ।
ਆ ਕਹਿੰਦਾ ਆ ਆ ਲਾ ਸਾਹਿਬ ਪੈਂਤੀ ਆ ਪੈਂਤੀ ਆ ਉਰੇ ਲਾ, ਉਰੇ ਪੈਂਤੀ ਆ।
ਆਹ ਸੜਕ ਹੈ। ਆਹ ਸੜਕ ਹੈ।
ਲਾ ਇੱਥੇ ਪੈਂਤੀ ਆ, ਵੀਹ ਆ। ਲਾ ਆ ਲਾ ਦੀ ਕੈਮਰਾ ਨੇੜੇ ਕਰਕੇ ਦਿਖਾ ਦੇ, ਤੀਹ ਆ ਇੱਥੇ ਦੀ।
ਸੜਕ ਤਾਂ ਉੱਤੇ ਤੁਰੀ ਫਿਰਦੀ ਆ, ਜਮਾਂ ਹੀ ਉੱਤੇ ਪਈ ਆ।
ਕਿੰਨੀ ਹੈ? ਪੰਦਰਾਂ ਵੀ ਹੈ ਨਹੀਂ।
ਨਹੀਂ ਨਹੀਂ, ਕਿਹੜੀ ਸੜਕ ਇੱਕ ਜਾ ਰਹੀ ਹੈ?
ਕਿੰਨੀ ਹੈ ਇਹ?
ਵਧੀਆ ਤਰੀਕੇ ਕੋਈ ਤਰੀਕਾ।
ਸਿਰਫ ਇੱਕ ਬਜਰੀ ਆ ਜੀ।
ਹਾਂ, ਇਹ ਹਾਂ, ਸਿਰਫ ਇੱਕ ਗੱਲੀ ਨਹੀਂ ਹੋਈ।
ਸਤਾਰਾਂ ਵਾ ਪੱਚੀ ਲੈਣੀ ਆ।
ਇਹ ਪੱਥਰ ਆ ਗਿਆ ਉੱਪਰ, ਇਹ ਆਹ ਦੇਖੋ, ਆਹ ਪੱਥਰ ਉਹ ਦੇਖ ਕੇ ਪਤਾ ਲੱਗਦਾ ਯਾਰ ਘੱਟ ਪਈ।
ਆਹ ਇੱਥੋਂ ਇੱਥੋਂ ਕਿੱਥੋਂ ਪਤਾ ਲੱਗਦਾ ਵੀ ਆਹ ਪੱਚੀ ਹੋਊਗੀ, ਆ ਵੀਹ ਕਿਵੇਂ ਹੋਊਗੀ? ਇਹ ਤਾਂ ਉੱਤੇ ਉੱਤੇ ਪਈ ਆ ਬਸ।
ਕਿਨਾਰੀ ਆ ਨਾ ਜੀ, ਇਹਦਾ ਜਦ ਡਬਲ ਪੱਟੀ ਲੱਗੂ।
ਵਾਲਾ ਕਿੱਥੇ ਆ ਤੁਹਾਡੇ ਸਫਾਈ ਵਾਲਾ? ਸਫਾਈ ਕਾਹਤੋਂ ਨਹੀਂ ਕਰਦੇ ਮੂਰੇ?
ਰੋਟੀ ਖਾਣ ਗਏ ਹੁੰਦੇ।
ਨਹੀਂ ਨਹੀਂ, ਆਹ ਆਹ ਪਾਈ ਤਾਂ ਜਾਂਦੇ ਹੋ, ਆਹ ਪਾਈ ਜਾਂਦੇ ਹੋ। ਇਹ ਪਹਿਲਾਂ ਮੂਰੇ ਝਾੜੂ ਕਾ ਸਫਾਈ ਕਾਹਤੋਂ?
ਸਫਾਈ ਹੋਊਗੀ ਜੀ ਹਜੇ ਇੱਧਰ ਦੀ ਇੱਧਰਲੀ ਪੱਟੀ।
ਸਵੇਰੇ ਕਰਤੀ ਸੀ।
ਹਾਂਜੀ।
ਜਿਹੜੀ ਉਧਰਲੀ ਸਫਾਈ ਹੋਈ ਆ, ਕਿੱਥੇ ਆ ਉਹ ਬਾਹਰ ਨਿਕਲਿਆ ਹੋਇਆ ਮ, ਰੇਤਾ ਰੁੱਤਾ? ਨਹੀਂ, ਕਿੱਥੇ ਪਿਆ ਵਾ? ਕਿੱਥੇ ਪਿਆ ਵਾ ਦੱਸੋ।
ਉਧਰ ਦੇਖੋ ਜੀ, ਉਹ ਇੱਥੇ ਪੱਥਰ ਪਾਇਆ ਨਾ।
ਹਾਂ।
ਉਹ ਦੇ ਉਧਰ।
ਕਿੱਥੇ ਆ ਤੁਹਾਡਾ ਜਿਹੜਾ ਉਹ ਜਿਹੜਾ ਮੂਰੇ ਸਫਾਈ ਵਾਲਾ ਚੱਲਣਾ, ਕਿੱਥੇ ਆ ਉਹ?
ਜੇ ਪਾਈ ਆ ਫਿਰ ਸਾਰੀ ਪਾਈ ਹੋਊ, ਜੇ ਮਸ਼ੀਨ ਖੋਲ ਦੇਖ ਲੈਣੇ।
ਹੈਂ? ਕਿੱਥੇ ਆ ਤੁਹਾਡਾ ਉਹ ਰੂਲਰ? ਉਹ ਰੂਲਾ ਜਿਹਾ ਫੇਰਨਾ ਹੁੰਦਾ।
ਆਹ ਮੇਰਾ ਰੇਤਾ ਵਾ, ਰੇਤੇ ਤੋਂ ਚਾਹੇ ਸਵੇਰੇ ਪੱਟ ਲੈਣਾ। ਆ ਰੇਤੇ ਦੇ ਕਿੱਥੇ ਲੱਗਾ ਸਰ?
ਜਿਆਦਾ ਝਾੜੂ ਹੱਥਾਂ ਨਾਲ ਲਾਉਣ ਵਾਲਾ ਚਾਹੀਦਾ। ਆਹ ਅੱਗੇ ਕਿੱਥੇ ਕੀਤੀ ਆ?
ਆ ਰੇਤੇ ਦੇ ਕਿੱਥੇ ਖੜ ਜੂ ਬੰਦਾ? ਆਹ ਨਾਲ ਗੱਲ ਰੇਤੇ ਦੇ ਕਿਵੇਂ ਖੜ ਜੂ ਇਹ?
ਇਹਦਾ ਪੱਟੇ ਜਾਣੇ ਰੇਤੇ ਤੋਂ।
ਲੈ।
ਇਹਦਾ ਹੀ ਹੈ ਸਾਰਾ, ਇੱਥੇ ਤਾਂ ਬਰੂਮਰ ਚੱਲਣਾ ਜੀ ਅਜੇ।
ਕਦੋਂ ਚੱਲਣਾ ਵਾ?
ਇਹ ਸੜਕ ਤਾਂ ਤੁਸੀਂ ਇੱਥੇ ਤੱਕ ਲਿਆਏ।
ਸਰ, ਜਿੱਥੇ ਤੱਕ ਮਾਲ।
ਪਹਿਲਾਂ ਚੱਲ ਪਿਆ? ਕਿੱਥੇ ਆ ਬਲੂਮਰ? ਕਿੱਥੇ ਆ ਉਧਰ? ਫਿਰ ਪਿੱਛੇ ਕਿਵੇਂ ਚਲੇ ਗਿਆ ਬਲੂਮਰ? ਬਲੂਮਰ ਗਾਹਾਂ ਚਾਹੀਦਾ ਕਿ ਪਿੱਛੇ ਚਾਹੀਦਾ?
ਬੰਦ ਕੀਤਾ ਜੀ ਉਧਰ।
ਹੈ?
ਰਸਤਾ ਬੰਦ ਕੀਤਾ ਜੀ।
ਤੇ ਫਿਰ ਬਲੂਮਰ ਫੇਰ ਨੂੰ ਚ- ਲਾਉਣਾ ਵਾ ਕਿ ਕਰਨਾ ਵਾ?
ਫਿਰ ਆ ਪਟਾਈ ਕਰਦਾ ਥੱਲੇ ਰੇਤਾ ਨਾ ਨਿਕਲਿਆ ਸੀ ਜੰਮਾ ਆ ਪਟਾ ਥੱਲੇ ਫਿਰ ਬੰਦੇ ਫਟ ਗਿਆ ਸੀ। ਜੇ ਡੈਡੀ ਕਰਨੀ ਹੈ ਨਾ ਤੁਸੀਂ ਸਿੱਧੀ ਕਹੋ ਵੀ ਗਲਤੀ ਆ, ਅਸੀਂ ਨਹੀਂ ਸਾਫ਼ ਕੀਤਾ।
ਵਧੀਆ ਤਰੀਕੇ ਨਾਲ ਕਰਦੇ ਵੀ।
ਆ ਯਾਰ ਰੇਤੇ ਉੱਤੇ ਸਾਡੀ ਕਿੱਥੇ ਖੜਨੀ ਆ? ਲੈ ਮੇਰਾ ਰੇਤਾ।
ਇਹ ਕਿਹੜਾ ਯਾਰ ਰੋਜ਼ ਬਣਨੀ ਆ?
ਸਰ ਜਿਹੜੀ ਆਹ ਜਿਹੜੀ ਆਹ ਚੀਜ਼ ਆ ਰੇਤੇ ਦੇ ਉੱਤੇ ਇਹ ਰੇਤੇ ਤੇ ਸੜਕ ਖੜਦੀ।
ਨਹੀਂ ਭੇਜੀ।
ਸਫਾਈ ਤਾਂ ਬੰਦੇ ਖੜੇ ਆ ਇਹਨਾਂ ਤੋਂ
ਦੇਖ ਕੇ ਪਤਾ ਲੱਗੀ ਜਾਂਦਾ ਯਾਰ ਇਹ
ਆ ਮੇਰਾ ਰੇਤਾ ਹੀ, ਰੇਤੇ ਦੇ ਲੁੱਕ ਕਿਵੇਂ ਖੜਨੀ ਹੈ?
ਤਾਂ ਬਿਲਕੁਲ ਦੇਖ ਕੇ ਪਤਾ ਲੱਗ ਰਿਹਾ ਮੈਂ ਬਿਲਕੁਲ ਤੇ ਐਂ ਜੀ।
ਤੇ ਜਮਾ ਦੂਜੀ।
ਆ ਦੇਖਾ ਮੇਰਾ ਰੇਤਾ ਪਿਆ। ਆ ਲੈ ਤੂੰ ਕਹਿੰਦਾ ਮਾਰੀ ਜਾਂਦਾ।
ਆਹ ਦੇਖੋ, ਆਹ ਆਹ ਤੁਹਾਡੀ ਸੜਕ ਹੈ,
ਆਹ ਦੇਖ ਲਓ,
ਹੈਲੋ।
ਆਹ ਸੜਕ ਹੈ ਤੁਹਾਡੀ, ਆਹ ਸੜਕ ਹੈ ਤੁਹਾਡੀ।
ਸਫਾਈ ਹੁਣ ਹੋਈ ਹੋਈ ਆ। ਸਾਰਾ ਤਾਂ ਹਲੇ ਰੇਤਾ ਬਾਈ।
ਓਏ ਚੱਕਦਾ ਨਹੀਂ ਉਹ ਚੱਕ।
ਭੈਣ ਅਸੀਂ ਮਸਾਂ ਬਣਾਈ ਆ, ਕਿੰਨੇ ਸਾਲਾਂ ਬਾਅਦ ਸਾਡੀ ਵਾਰੀ ਆਈ ਆ।
ਆਹ ਦੇਖੋ ਕਿੱਥੇ ਰੇਤਾ
ਕਾਂਗਰਸ ਨੇ ਪੰਜ ਸਾਲ ਸਾਡਾ ਰਾਹ ਨਹੀਂ ਪੁੱਛਿਆ ਇੱਥੇ, ਜੇ ਹੁਣ ਸਾਡੀ ਬਣਨ ਲੱਗੀ ਆ ਤਾਂ ਤੁਸੀਂ ਆਹ ਕਰੀ ਜਾਂਦੇ।
ਦਿਖਾਓ।
ਇਹਦਾ ਸਾਰੇ ਇੱਕ ਮੀਂਹ ਨਹੀਂ ਚੱਲਣਾ ਇਹਨੇ ਤਾਂ ਮੁੜ ਕੇ ਨੌ ਸਾਡਾ ਬਦਨਾਮ ਹੋਣਾ ਵਾ ਵੀ
ਆਹ ਦੱਸੋ ਕਿੰਨੇ ਰੇਤਾ ਚੱਕੀ ਹੋਈ ਹੈ? ਆਹ ਕੀ ਹੈ?
ਆਹ ਰੇਤਾ ਪਿਆ।
ਤੇ ਸਰ, ਇਹਨਾਂ ਜਿੱਥੇ ਪੱਥਰ ਪਾਇਆ ਹੁੰਦੀ ਨਾ ਪਹਿਲਾਂ, ਉੱਪਰ ਇਹਨੇ ਪਾਸਪੋਰਟ ਕੀਤਾ ਜਿਹਨੇ।
ਦੇਖ ਹਵਾ ਨਹੀਂ ਤੇਰੀ ਵੱਜੀ, ਮੈਂ ਪਿੰਡ ਦੀ ਆ, ਮੈਂ ਪਿੰਡੋਂ ਬਾਹਰੋਂ ਤਾਂ ਨਹੀਂ ਆਇਆ।
ਹਾਂਜੀ।
ਠੀਕ ਆ, ਉੱਪਰ ਉੱਪਰੋਂ ਝਾੜੂ ਮਾਰਦਾ ਹੋਵੇ ਤੂੰ ਇੱਕ ਦੋ ਬੁੜੀਆਂ ਲਾ ਕੇ ਗੱਲ ਵੱਖਰੀ ਆ। ਹਵਾ ਨਹੀਂ ਤੁਸੀਂ ਮਾਰੀ ਭੋਰਾ ਵੀ ਜੇ ਸੀਗੀ ਸਗੋਂ ਉਵੇਂ ਤੁਸੀਂ ਆ ਕੇ ਪਾਉਣ ਲੱਗ ਗਏ ਹੋ।
ਇਹ ਮਿਲਾ ਦਿੰਦੇ ਸਰ। ਨਹੀਂ, ਇਹਨੂੰ ਉੱਪਰ ਇਦਾਂ ਕਰ ਲੈਂਦੇ ਜੀ, ਜਿੰਨਾ ਹੈਗਾ ਸਾਰਾ ਉੱਪਰ।
ਆ ਸਾਰੇ ਦੇਖ ਲੈ ਲੈ ਪੱਟ ਤੂੰ ਲੈ
ਪੱਟੋ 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 ਪੱਟੋ।
ਕਹੀ ਦੇ ਰੰਬਾ ਰੰਬਾ ਜਿਹੜੀ ਚੀਜ਼ ਤਰੀਕੇ ਨਾਲ ਕਰੋ ਜੀ, ਜਿਹੜਾ ਕੋਈ ਕਰਨ ਲੱਗਿਆ ਹੋਵੇ ਉਹ ਟਾਈਮ ਬਾਅਦ ਬਾਰੀ।
ਇਹਨਾਂ ਦਾ ਇੱਕ ਮਹੀਨੇ ਚੱਲਣਾ ਇਹਨਾਂ ਦਾ ਰੇਤਾ
ਆਹ ਤਾਂ ਉੱਦਾਂ ਹੀ ਪੱਟੀ ਜਾਣੀ ਹੈ।
ਅੱਜ ਦਸਾਂ ਸਾਲਾਂ ਬਾਅਦ ਤੈਨੂੰ ਪਤਾ ਵੀ ਦਸਾਂ ਸਾਲਾਂ ਬਾਅਦ ਸੜਕ ਬਣਨ ਲੱਗੀ ਆ ਇਹ। ਹੋ ਗਿਆ ਸਾਲ, ਦਸਾਂ ਸਾਲਾਂ ਬਾਅਦ ਸਾਡੀ ਵਾਰੀ ਆਈ ਆ। ਜੇ ਹੁਣ ਦਸਾਂ ਸਾਲਾਂ ਬਾਅਦ ਵਾਰੀ ਆਈ ਆ, ਤੁਸੀਂ ਆਉਂ ਬਣਾ ਇਹਨਾਂ ਦੇ ਮੀਂਹ ਕੱਢਣਾ, ਫਿਰ ਮੁੜ ਦਸ ਸਾਲ ਫਿਰ ਟੱਕਰਾਂ ਮਾਰਾਂਗੇ।
ਫਿਰ ਉਹੀ ਹਾਲ।
ਇਹੀ ਸਾਡੇ ਪਿੰਡ ਦਾ ਮੇਨ ਰਾਹ ਵਾ, ਇਹ ਸਾਡਾ ਇਹੀ ਨਾ ਚੱਲਿਆ ਫਿਰ ਅਸੀਂ ਕੀ ਕਰਾਂਗੇ? ਅੱਜ ਤੁਸੀਂ ਬਣਾ ਕੇ ਜਾਣਾ, ਇਹਨੇ ਛੇ ਮਹੀਨੇ ਨਹੀਂ ਕੱਢਣਾ, ਛੇ ਮਹੀਨੇ ਫਿਰ ਸਾਡੀਆਂ ਗੱਡੀਆਂ ਟੋਇਆਂ 'ਚ ਖੜਾ ਰੱਖਣਾ।
ਚਲੋ ਇੱਥੇ ਪੱਟ ਦੋ, ਰੇਤਾ ਨਹੀਂ ਹੋਊਗੀ ਥੱਲੇ।
ਆ ਪੱਟੋ ਜੀ, ਆਓ ਜੀ।
ਆ ਲਿਆਈ ਮਾੜਾ ਜਿਹਾ ਤੂੰ ਕੋਈ ਕਹੀ,
ਅਲੇ ਆਈ ਕਹੀ ਬਾਈ।
ਕਹੀ ਦੀ ਲੋੜ ਨਹੀਂ, ਕਹੀ ਦੀ ਲੋੜ ਹੀ ਨਹੀਂ, ਕਹੀ ਦੀ ਤਾਂ ਲੋੜ ਹੀ ਨਹੀਂ।
ਇਹ ਤੋਂ ਅੰਦਰੋਂ ਚੱਕ ਲੈ ਕੋਈ ਨਾ ਕੋਈ।
ਇੱਥੇ ਉਹ ਪੱਥਰ ਨਾ ਹੋ ਜਾਣਾ, ਪੱਟ ਲਓ ਕਿਤੋਂ ਪੱਟਣਾ।
ਆ ਲਿਆ ਲਿਆ।
ਆ ਲਓ,
ਲੈ ਆ ਬਜਰੀ ਦਾ ਲੁੱਕ ਦੇਖ ਲਓ ਜੀ, ਆ ਆ ਲੁੱਕ ਦੇਖ ਲਓ।
ਆਹ ਦੇਖੋ, ਆਹ ਸੜਕ ਹੈ।
ਲੈ ਲੈ ਇਹਦੇ ਨਾਲ ਲੈ ਲੈ
ਆ ਲੋਕ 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 ਦੇਖ ਲੈ ਕਿੰਨੀ ਹੈ, ਆ ਕਿੰਨੀ ਲੋਕ ਹੈ।
ਸਾਰੀ ਤਾਂ ਸੁੱਕੀ ਪਈ ਆ ਜੀ,
ਇਹਨਾਂ ਇਹ ਆ ਲੈ ਚਾਹੇ ਕਲ ਜੋਟਾ ਖੇਡ ਲੈ।
ਸਾਰੀ ਤਾਂ ਸੁੱਕੀ ਪਈ ਆ।
ਆ ਪਿਆ ਤਾਂ ਸਰ
ਨਹੀਂ, ਗੈਤੀ ਦੀ ਲੋੜ ਹੀ ਨਹੀਂ। ਆਹ ਦੇਖੋ, ਆਹ ਸੜਕ ਬਣ ਰਹੀ ਤੁਹਾਡੀ,
ਆ ਤੁਸੀਂ ਆਹ ਆ ਆ ਲਾ ਆਵੇ ਪੈਂਤੀ ਆ, ਆ ਪੈਂਤੀ ਆ ਉਰੇ ਲਾ, ਉਰੇ ਪੈਂਤੀ ਆ, ਲੈ
ਆਹ ਸੜਕ ਹੈ, ਆਹ ਸੜਕ ਹੈ। ਹਾਂ ਨਾ
ਪੱਚੀ ਆ।
ਲਾ ਇੱਥੇ ਪੈਂਤੀ ਆ, ਤੀਹ ਆ। ਲਾ ਆ ਲਾ ਦੀ ਕੈਮਰਾ ਨੇੜੇ ਕਰਕੇ ਦਿਖਾ ਦੇ, ਤੀਹ ਆ ਇੱਥੇ ਵੀ।
ਸੜਕ ਤਾਂ ਉੱਤੇ ਤੁਰੀ ਫਿਰਦੀ ਆ, ਜਮੇ ਉੱਤੇ ਪਈ ਆ।
ਲੈ ਕਿੰਨੀ ਆ ਇਹ? ਪੰਦਰਾਂ ਵੀ ਹੈ ਨਹੀਂ।
ਨਹੀਂ ਨਹੀਂ, ਕਿਹੜੀ ਸੜਕ ਇੱਕ ਜਾ ਰਹੀ ਹੈ?
ਕਿੰਨੀ ਆ ਇਹ?
ਵਧੀਆ ਤਰੀਕੇ, ਕੋਈ ਤਰੀਕਾ ਨਹੀਂ
ਸਿਰਫ ਇੱਕ ਬਜਰੀ ਆ ਜੀ।
ਹਾਂ, ਇਹ ਹਾਂ, ਸਿਰਫ ਇੱਕ
ਆ।
ਹੈ
ਸਤਾਰਾਂ ਆ, ਸਤਾਰਾਂ ਰਹਿ ਗਿਆ।
ਗੱਲੀ ਇੰਨੀ ਬਦਲੀ ਹੈ।
ਦੇਖ ਬਾਈ ਇੱਥੇ।
ਸਤਾਰਾਂ ਮੈਂ ਪੱਚੀ ਲੈਣੀ ਆ ਜੀ।
ਪਤਾ ਕੀ ਗੱਲ ਆ ਜੀ, ਇਹ ਪੱਥਰ ਆ ਗਿਆ ਨਾ ਉੱਪਰ ਇਹ, ਆ ਦੇਖੋ, ਆਹ ਪੱਥਰ ਉੱਪਰ ਆ ਗਿਆ।
ਪੱਥਰ ਫਿਰ ਇਹ ਪੱਥਰਾਂ ਤੇ ਪਾਉਣੀ ਆ ਕਿ ਰੇਤੇ ਤੇ ਪਾਉਣੀ ਆ?
ਪੱਥਰਾਂ ਤੇ ਪਾਉਣੀ ਹੋਰ ਕਿੱਥੇ ਪਾਉਣੀ ਹੈ?
ਰੇਤੇ ਤੇ ਪਾਉਣੀ ਆ।
ਨਹੀਂ ਸਰ, ਇਹਦੀ ਨਾ ਉਹਦੀ ਜਿਹੜੀ ਕੀਟ ਨਾ ਬਰਾਬਰ ਚੱਲਦੀ ਹੈ ਜੀ।
ਪੱਥਰਾਂ ਤੇ ਪਾਉਣੀ ਹੈ।
ਉਹ ਪੱਥਰਾਂ ਤੇ ਪਾਉਣੀ ਆ ਕਿ ਰੇਤੇ ਤੇ ਪਾਉਣੀ ਆ?
ਕਿਤੇ ਕਿਤੇ ਸਾਨੂੰ ਚਾਹ ਜਾਂਦਾ ਨਾ, ਉਹ ਕਿਤੇ ਘਟ ਗਿਆ।
ਫਿਰ ਪਹਿਲਾਂ ਪੱਥਰ ਸਹੀ ਕਰਾਉਂਦੇ।
ਪਹਿਲਾਂ ਫਿਰ ਇਹਨੂੰ ਸਹੀ ਕਰੋ।
ਪਹਿਲਾਂ ਪੱਥਰ ਕੇ ਸਹੀ ਕਾਹਤੋਂ ਨਹੀਂ ਪਵਾਇਆ?
ਤੇਰੇ ਕਹਿਣ ਦਾ ਮੈਂ ਤੂੰ ਮਹਿਕਮੇ ਦਾ ਬੰਦਾ, ਦਸਾਂ ਸਾਲਾਂ ਬਾਅਦ ਸੜਕ ਬਣਨ ਲੱਗੀ ਆ ਪਿੰਡ ਦੀ।
ਤੂੰ ਕਿਹਾ ਰੇਤਾ ਹੈ ਨਹੀਂ ਆ ਰੇਤਾ ਦੇਖ।
ਪਹਿਲੀਆਂ ਸਰਕਾਰਾਂ ਨੇ ਸਾਨੂੰ ਦੇਖਿਆ ਨਹੀਂ, ਅਣਗੌਲੇ ਕੀਤਾ। ਦਸਾਂ ਸਾਲਾਂ ਬਾਅਦ ਸਾਡੀ ਸੁਣਵਾਈ ਹੋਈ ਆ, ਉਹ ਵੀ ਤੁਸੀਂ ਆਹ ਹੱਲ ਕਰ।
ਤੂੰ ਤਾਂ ਮਹਿਕਮੇ ਦਾ ਬੰਦਾ ਹੈ।
ਇਹ ਆਪਾਂ ਨੂੰ ਕਲੀਅਰ ਕਰਾ ਦਿੰਦੇ ਹਾਂ
ਇੱਕ ਇਦਾਂ ਕਰੋ
ਉਹ ਮਹਿਕਮੇ ਦਾ ਦਸ ਸਾਲ ਤਾਂ ਨਹੀਂ ਹੋਏ ਸਾਡੀ, ਦਸਾਂ ਸਾਲਾਂ ਬਾਅਦ ਸਾਡੀ ਸੜਕ ਬਣਦੀ ਆ।
ਹਾਂਜੀ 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 ਹਾਂਜੀ
ਸਰਪੰਚ, ਇੱਕ ਇੱਕ ਕੜਾਈ ਇਹਦੇ ਵਿੱਚ ਨਾ ਇਹਨਾਂ ਦੀ ਜਿਹੜੀ ਆ ਬਜਰੀ ਵੀ ਆ, ਇਹ ਵੀ ਪਵਾ ਦਿਓ, ਲੁੱਕ ਦੀ ਵੀ ਚੈੱਕ ਕਰਵਾਈਏ ਜੀ।
ਹੁਣ ਜੇ ਇਹ ਟੁੱਟ ਗਈ ਫਿਰ ਕੌਣ ਜ਼ਿੰਮੇਵਾਰ ਹੈ?
ਭੇਜਦੇ ਆ ਉੱਥੇ ਲੈਬੋਰਟਰੀ, ਲੈਬੋਰਟਰੀ ਚ ਪਾ ਦੇਣ ਚੈੱਕ।
ਉਹਦੇ ਲਿਫਾਫੇ 'ਚ ਪਾ ਦਿਓ ਜਾਂ ਲਿਫਾਫਾ ਇੱਕ ਪਾ ਦਿਓ ਜਿੱਥੋਂ ਕਹਿੰਦਾ
ਆ ਹੁਣ ਸਤਾਰਾਂ ਐਮ ਐਮ ਆ ਵਿਚਾਲੇ, ਤੂੰ ਸਾਈਡਾਂ ਮਿਣੀ ਜਾਂਦਾ, ਜਿੱਥੇ ਰੂਲਰ ਨਹੀਂ ਗਿਆ ਤਾਂ ਸਤਾਰਾਂ
ਆਹੀ ਪਾ ਲਾ, ਆਹੀ ਪਾ ਲਾ ਇੱਥੇ ਚੱਕ
ਨਹੀਂ ਨਾਲੇ ਤੇ ਰੇਤਾ ਪਈ ਤਾਂ ਰੇਤਾ ਤੇ
ਉਹ ਸਾਈਡ ਮਿਲ ਜੇ, ਉੱਥੇ ਰੂਲਰ ਹੀ ਨਹੀਂ ਚੜਨਾ।
ਲਫਾਫਾ ਚੱਕ ਕੇ ਕੋਈ ਇਧਰੋਂ
ਉੱਤੇ ਹੀ ਪਾਤੀ ਵਿਛਾਤੀ।
ਗੱਡੀ 'ਚ ਵੀ ਪਿਆ ਹੋ ਜਾ ਦੇਖ ਕੇ ਲਿਆਉਣਾ।
ਜਾਂ ਲੁੱਕ ਦੀ ਕੁਆਲਿਟੀ ਵੀ ਚੈੱਕ ਕਰਾਈਏ ਕਿੰਨੀ ਆ।
ਨਾਲੇ ਯਾਰ ਇਹਦਾ ਇੱਕ ਮੀਂਹ ਨਹੀਂ ਚੱਲਣਾ।
ਠੀਕ ਹੈ, ਲੁੱਕ ਤੇ ਤੇਰੀ ਉਹ ਤਾਂ
ਰੇਤੇ ਨੇ ਕਿੱਥੇ ਫੜਨੀ ਜੀ ਲੋਕੋ?
ਬਈ ਇੱਥੇ ਵੀ ਪਈ ਆ ਜੀ।
ਇੱਕ ਮੀਂਹ ਪੈਣ ਦੇ ਰਿਹਾ, ਇਹਨੇ ਥੱਲੇ ਪਾਣੀ ਜਾਣਾ, ਮੈਂ ਰੇਤੇ ਨੇ ਲੁੱਕ ਛੱਡ ਦੇਣੀ ਹੈ। ਜਦੋਂ ਇੱਕ ਮੀਂਹ ਪੈ ਗਿਆ, ਜਦੋਂ ਇੱਕ ਮੀਂਹ ਪੈ ਗਿਆ, ਰੇਤੇ ਨੇ ਲੁੱਕ ਛੱਡ ਦੇਣੀ ਆ, ਉੱਥੋਂ ਇਹਨੇ ਉੱਠ ਕੇ ਭੱਜ।
ਇਹਦਾ ਫੁੱਲਣ ਲੱਗ ਜਾਣੀ ਆ ਜਿਹੜੇ ਹਿਸਾਬ ਨਾਲ ਸੜਕ ਆ। ਹਾਂ, ਫੁੱਲਣ ਜੇ ਲੱਗ ਜਾਣੀ।
ਬਈ ਸਾਰਾ ਕੁਝ ਤਾਂ ਲੰਘਦਾ ਹੀ, ਟੱਪਰ ਟੱਪਰ ਸਾਰੇ ਇੱਥੋਂ ਹੀ ਲੰਘਦੇ, ਕਿੱਥੇ ਚੱਲਣਗੇ?
ਇੱਥੋਂ ਹੀ ਆ ਜਾ, ਇੱਧਰ ਆ ਜਾ, ਇੱਥੇ ਇੱਥੇ ਪੱਟ, ਇੱਥੇ ਪਾ ਦੇ, ਇੱਥੇ ਪਾ ਦੇ ਵਿੱਚ।
ਆ ਪੱਟੇ
ਉਨੀ ਪਾ ਦੇ ਵੀ ਜਿੰਨੀ ਕੁਆਂਟੀਟੀ ਚੈੱਕ ਹੋ ਜਾਵੇ।
ਪਾ ਦੇ ਯਾਰ, ਹੱਥ ਨਾਲ ਪਾ ਦੇ।
ਓਏ ਆ ਜਾ, ਮੈਂ ਅਗਲਾ ਕੋਈ ਨਹੀਂ, ਸਾਡੇ ਪਿੰਡ ਦਾ ਹੀ ਕੰਮ ਹੁੰਦਾ, ਕਿਹੜਾ ਨਹੀਂ ਹੁੰਦਾ।
ਰਹਿਣ ਦੋ, ਰਹਿਣ ਦੋ।
ਘਰੇ ਨਹੀਂ ਕੰਮ ਕਰਦੇ। ਇਹਨੂੰ ਛੱਡ ਕੇ ਇਹਨੂੰ ਲਿਫਾਫਾ ਗੱਲ ਕਰ, ਲਿਫਾਫਾ ਡਬਲ ਕਰ ਦੇ। ਹੁਣ ਇਹਦਾ ਕੀ ਵਾਲੀ ਹੱਲ ਹੋਊਗਾ ਜਿਹੜਾ ਤੁਸੀਂ ਆਹ ਪਾਈ ਆ?
ਆਹ ਦੇਖੋ, ਆਹ
ਇਹ ਤਾਂ ਸਾਰੀ ਚੱਕੀ ਜਾਣੀ ਜੀ।
ਬਾਪੂ ਫਿਰ ਤਾਂ
ਆਹ ਦੇਖੋ,
ਇਹਦਾ ਹੁਣ ਹੱਲ ਕੀ ਆ?
ਇਹ ਸਰ ਸੀਗੀ ਇਹਨਾਂ ਫਸਟ ਕੋਡ ਵਾਲੀ ਜਗ੍ਹਾ ਹੁੰਦੀ ਹੈ ਜੀ।
ਉਹ ਯਾਰ ਫਾਸਟ ਕੋਡ ਦੂ ਸੈਕਿੰਡ ਕੋਡ ਛੱਡ ਦੇ, ਫਾਸਟ ਕੋਡ ਵੀ ਤੂੰ ਲਾਉਣ ਲੱਗਿਆ, ਫਾਸਟ ਕੋਡ ਦੇ ਥੱਲੇ ਸਫਾਈ ਕਰ।
ਯਾਰ ਸਫਾਈ ਤਾਂ ਕਰਨੀ ਚਾਹੀਦੀ ਆ ਬਾਈ, ਤਰੀਕਾ ਤਾਂ ਚੱਜ ਨਾਲ ਯਾਰ।
ਫਾਸਟ ਕੋਡ ਵੀ ਤੂੰ ਰੇਤੇ ਤੇ ਪਾਉਣਾ?
ਜਿਹੜਾ ਨਹੀਂ ਨਹੀਂ ਜਿਹੜਾ ਜਿਹੜਾ ਬਲੈਕ
ਫਾਸਟ ਕੋਡ ਫਾਸਟ ਕੋਡ ਪਾ ਰਿਹਾ ਮੈਂ, ਤੂੰ ਰੇਤੇ ਦੇ ਉੱਤੇ ਥੋੜੀ।
ਆਹ ਆਹ ਸੜਕ ਬਣੂਗੀ, ਸੜਕ ਬਣੂਗੀ।
ਨਹੀਂ ਸਰ, ਜਿਹੜਾ ਹੁੰਦਾ ਬਲੈਕ ਟੋਪ ਜੀ, ਉਹ ਤਾਂ ਸਫਾਈ ਹੁੰਦੀ ਹੈ। ਜਿਹੜਾ ਨਹੀਂ ਨਹੀਂ ਜਿਹੜਾ ਪੱਕਾ
ਇਹਦਾ ਹੁਣ ਰੇਤਾ ਚੱਕਣਾ ਨਹੀਂ ਆਪਾਂ। ਚੱਲ ਮੇਰੀ ਗੱਲ ਸੁਣ ਯਾਰ, ਇਹਦੇ ਉੱਤੇ ਮੀਂਹ ਪੈ ਗਿਆ, ਪਾਣੀ ਥੱਲੇ ਚਲਿਆ ਗਿਆ, ਰੇਤੇ ਨਾਲ ਲੁੱਕ ਛੱਡੂ ਨਹੀਂ,
ਹਾਂਜੀ
ਬਈ ਇਹਨੇ ਇੱਕ ਵੀ ਨਹੀਂ ਚੱਲਣਾ ਜੀ।
ਫੇਰ ਇਹਦਾ ਕੌਣ ਜ਼ਿੰਮੇਵਾਰ ਹੋਊਗਾ?
ਸਰ, ਜਿਵੇਂ ਤੁਸੀਂ ਕਹਿੰਦੇ ਹੋ ਉਵੇਂ ਕਰ ਲੈਂਦੇ
ਨਹੀਂ ਫਿਰ ਤੂੰ ਇਹ ਦੱਸ ਦੇ, ਤੂੰ ਆ ਵੀ ਆਹ ਰੇਤਾ ਵਾ, ਇਹਦੇ 'ਚ ਪਾਣੀ ਪੈ ਗਿਆ, ਰੇਤਾ ਛੱਡੂ ਨਹੀਂ।
ਪਹਿਲਾਂ ਤੇਰੀ ਜ਼ਿੰਮੇਵਾਰੀ ਇੱਥੇ ਕੰਮ ਕਰਾਉਣ ਦੀ, ਕਾਹਤੋਂ ਨਹੀਂ ਕਰਾਈ?
ਆ ਆ ਕਿਹੜਾ ਆ ਚੱਕ, ਮੈਂ ਕੱਲੀ ਜੋ ਖੇਡਦਾ ਗੱਲ
ਆਹ ਸੜਕ ਹੈ, ਆਹ ਸੜਕ ਹੈ,
ਕੰਮ ਕਰਨਾ ਸਰ ਜੀ।
ਤੈਨੂੰ
ਆ ਯਾਰ,
ਤੇ
ਮਹਿਕਮੇ ਕੀ ਕਰਨ ਲਈ ਲਾਈ ਆ ਡਿਊਟੀ?
ਆਹ ਲੱਗਿਆ ਰੇਤਾ ਲੱਗਿਆ, ਇਹਨੂੰ ਕੀ ਲੱਗਿਆ?
ਦਿਖਾ ਦੇ ਤੁਹਾਨੂੰ ਕੀ ਆ, ਸੁੱਕੀ ਦਾ ਬਜਰੀ ਪਈ ਆ ਉਹ।
ਦੱਸ ਇਹ 'ਚ ਕੀ ਆ?
ਇਹ ਜਿਹੜਾ ਕੁਝ ਅਸੀਂ ਕਰਦੇ ਫਿਰਦੇ ਆ ਨਾ, ਇਹ ਜ਼ਮੀਰ ਦੀ ਆਵਾਜ਼ ਨੂੰ ਕਰਨਾ ਚਾਹੀਦਾ।
ਇਹ ਸਰ ਤੁਸੀਂ ਸੈਂਪਲ
ਤਨਖਾਹ ਗਵਰਨਮੈਂਟ ਤੋਂ ਤੂੰ ਲੈਣਾ।
ਲੋਕ ਚੈੱਕ ਕਰਾ ਲਓ, ਕੋਈ ਚੱਕਰ ਨਹੀਂ ਨਹੀਂ
ਨਾਲੇ ਬਾਈ ਜੀ ਗੱਲ ਇਹ ਆ, ਦਸਾਂ ਸਾਲਾਂ ਬਾਅਦ ਸਾਡੇ ਪਿੰਡ ਦੇ ਭਾਗ ਖੁੱਲੇ ਆ, ਅਸੀਂ ਟੋਇਆਂ 'ਚ ਨਿਕਲਦੇ। ਦਾਖਾ ਸਾਡਾ ਪਿੰਡ ਹੋਵੇ, ਹਲਕੇ ਦਾ ਮੇਨਵਾਰ ਨਾਮ ਨਾਮ ਵਾਲਾ ਪਿੰਡ ਹੋਵੇ, ਸਾਡੀ ਟੁੱਟੀ ਕਿਸੇ ਨੇ ਪੁੱਛਿਆ ਨਹੀਂ ਅਜੇ ਤੱਕ ਸਾਨੂੰ। ਦਸਾਂ ਸਾਲਾਂ ਬਾਅਦ ਸਾਡੀ ਸੜਕ ਬਣਨ ਲੱਗੀ ਆ, ਉਹ ਉਹ ਕੱਲ ਉਹ ਚ ਬਦਨਾਮ ਕੀ ਨਾਮ ਆ ਆਮ ਆਦਮੀ ਪਾਰਟੀ ਨੇ, ਅਗਲੇ ਕਹਿਣਾ ਯਾਰ ਆਹ ਕੰਮ ਦਿਓ ਆਮ ਆਦਮੀ ਪਾਰਟੀ ਸੜਕਾਂ ਟੁੱਟੀਆਂ, ਇਹਨਾਂ ਦਾ ਕਿਸੇ ਨੇ ਨਹੀਂ ਕਹਿਣਾ।
ਆਹ ਬਣਾ ਉਹ ਵੀ ਰੇਤਾ।
ਨਾ ਉਹਦਾ ਸਾਡਾ ਬਦਨਾਮ ਹੋਣਾ। ਹੁਣ ਅਸੀਂ ਪਿੰਡ 'ਚ ਕਹਿੰਦਾ ਸੜਕ ਅਸੀਂ ਬਣਵਾਈ, ਅਗਲਾ ਕਹਿੰਦਾ ਤੂੰ ਇਹ ਬਣਵਾਈ ਸੀ ਜਿਹੜੀ ਚਾਹੁੰਦੇ ਨੇ ਟੁੱਟ ਗਈ।
ਬਾਬਾ ਦੇ
ਅਸੀਂ ਪਿੰਡ 'ਚ ਕੀ ਜਵਾਬ ਦੇਵਾਂਗੇ?
ਐਕਸੀਅਨ ਨੂੰ ਕਰੋ ਸਰ ਫੋਨ, ਇਹਦੀ ਜ਼ਿੰਮੇਵਾਰੀ ਬਣਦੀ ਸੀ, ਇਹ ਜ਼ਿੰਮੇਵਾਰੀ ਦੇ ਵਿੱਚ ਸਾਰਾ ਕੁਝ ਗਲਤ ਹੋਇਆ। ਇਹਦੇ ਤੇ ਉਹਨੂੰ ਕਹੋ ਜੀ ਇਹਦੇ ਤੇ ਐਕਸ਼ਨ ਲੈ ਕੇ ਲੈਟਰ ਕੱਢੋ, ਉਹ ਲੈਟਰ ਆਪਾਂ ਨੂੰ ਭੇਜੇ ਜੀ।
ਪਹਿਲਾਂ ਗੱਲ ਇਹ ਹੈ ਜੀ, ਜਿੰਨਾ ਚਿਰ ਸਾਡੀ ਲੁੱਕ ਚੱਕਦੇ, ਲੁੱਕ ਚੱਕ ਕੇ ਪਾਉਣੇ ਇਹ ਆਹ ਸਾਡੀ ਸੜਕ ਕੁਸਮ ਨਹੀਂ ਚੱਲਣੀ।
ਉਹ ਤੁਸੀਂ ਯਾਰ ਚਲਾਈ ਜਾਂਦੇ ਨਾ ਮਸ਼ੀਨ, ਲੋੜ ਆ ਉਦੋਂ ਚਲਾ ਕੇ ਚੰਗੀ ਤਰ੍ਹਾਂ ਯਾਰ ਇਹਨੂੰ ਥੱਲੋਂ ਸਫਾਈ ਕਰੋ, ਵੱਟੇ ਕੱਢੋ।
ਕੌਣ ਹੈ ਤੁਹਾਡਾ ਐਕਸ਼ਨ? ਸਚਿਨ ਹੈ? ਸਚਿਨ ਹੈ ਤੁਹਾਡਾ ਐਕਸ਼ਨ?
ਹੁਣ ਇਹ ਕੀ ਮਸਲਾ ਹੱਲ ਹੋਣਗੇ?
ਐਡਾ ਐਡਾ ਰੇਤਾ ਉਹਦੇ ਉੱਤੇ ਖੜਾ, ਬਜਰੀ ਖੜੀ ਆ, ਉਵੇਂ ਹੀ ਲੱਗ ਜਾਂਦੀ।
ਇਹਦਾ ਸਾਫ ਸਫਾਈ ਹੁੰਦਾ ਨਾ ਆਪਰੇਸ਼ਨ ਨਾਲ ਮਰਾ ਮਾਰ ਦੋ ਹਵਾ ਨਾਲ।
ਤੁਹਾਡਾ ਜਿਹੜਾ
ਹੋ ਗਏ।
ਇਹਨਾਂ ਦਾ ਕਮੈਂਟ ਨਹੀਂ ਕੱਢਣਾ, ਇੱਕ ਮਹਿੰਦੀ ਦੇ ਫਰਕ ਭਾਸ਼ਣ ਅਮਣਾ ਜਾ ਲਿਆਈ, ਡੀਜ਼ਲ ਜਾ ਲਿਆਈ ਬਿੱਲੇ, ਘਰੇ ਤੇਲ ਹੈ।
ਜੱਤੀ ਜੀ, ਟੱਪਾਂ ਰੋਡ। ਸਤਿ ਸ਼੍ਰੀ ਅਕਾਲ। ਤੁਹਾਡੀ ਇੱਕ ਸੜਕ ਬਣਦੀ ਪਈ ਹੈ ਦਾਖੇ ਪਿੰਡ 'ਚ।
ਓਏ ਹਰਦੀਪ ਕੇ ਘਰੋਂ ਫ- ਭਰ ਲਿਆ ਡਰਮ ਚ ਥੋੜਾ ਜਿਹਾ।
ਅਸੀਂ ਤਾਂ ਐਸੀ ਦੇਖਣ ਤੇ ਵਧੀਆ ਬਣਦੀ, ਚਲੋ ਕੰਮ ਵਧੀਆ ਹੁੰਦਾ ਹੋਊਗਾ।
ਆ ਟਰੈਕਟਰ ਦੇ ਤੇਲ ਭਰ ਲਾ ਲਾ।
ਇਹ ਟੰਕੀ ਦਾ ਲੀਰ ਥੋੜਾ ਜਿਹਾ ਲੈ ਲੀਰ ਤੋਂ ਬਿਨੋਂ।
ਇਹ ਤਾਂ ਮਟੀਰੀਅਲ ਵੀ ਘੱਟ ਹੈ, ਵਿੱਚ ਲੁੱਕ ਵੀ ਘੱਟ ਹੈ ਤੇ ਰੇਤਾ ਦੇ ਉੱਤੇ ਪਾਈ ਜਾ ਰਹੀ ਹੈ, ਹੱਥ ਨਾਲ ਹੀ ਉ- ਉਖੜੀ ਜਾ ਰਹੀ ਹੈ ਉਹ ਸਾਰੀ। ਬਿਲਕੁਲ ਬਿਲਕੁਲ ਚੈੱਕ ਕਰਾਓ ਤੇ ਜੇ ਲੋੜ ਹੈ ਤਾਂ ਦੁਬਾਰਾ ਰੀਲੇ ਕਰਾਓ।
ਮੈਂ ਦਫ਼ਤਰੇ ਬੈਠਾ ਜੀ।
ਅਸੀਂ ਇਹਨੂੰ ਪੜ ਦੇਖਿਆ, ਹੱਥ ਨਾਲ ਹੀ ਪਰੇ ਕਰ ਲਈ, ਕੋਈ ਚੀਜ਼ ਦੀ ਲੋੜ ਨਹੀਂ ਪਈ। ਤੇ ਨਾ ਇਹਦੇ ਚ ਲੁੱਕ ਪੂਰਾ ਹੈ, ਨਾ ਇਹਦੇ ਚ ਮਟੀਰੀਅਲ ਪੂਰਾ, ਉੱਤੇ ਪਾ ਲਈ। ਚੈੱਕ ਕਰਾਓ।